Tiwana Radio ਦੇ ਸਤਿਕਾਰ ਸਰੋਤਿਓ, ਸਤਿ ਸ਼੍ਰੀ ਅਕਾਲ। ਅੱਜ ਜਿਹੜੀ ਤੁਹਾਨੂੰ ਇਹ ਚੀਜ਼ ਦਿਖਾ ਰਹੇ ਹਾਂ, ਇਹਨੂੰ ਗਦੌੜਾ ਕਹਿੰਦੇ ਆ ਜੀ। ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਤੁਹਾਡਾ ਕਿਹੜਾ ਗਦੌੜਾ ਫੇਰਿਆ, ਇਹ ਉਹ ਗਦੌੜਾ ਜੀ। ਇਹ ਖੰਡ ਦਾ ਬਣਦਾ, ਇਹਦੇ ਵਿੱਚ ਇਹ ਸੌਂਫ ਪਾਈ ਹੋਈ ਹੈ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਇਹ ਸਾਡੇ ਇੱਥੇ ਸੰਤ ਆ, ਉਹਨਾਂ ਦੀ ਯਾਦ ਵਿੱਚ ਇਹ ਵੰਡਦੇ ਆ ਸਾਰੇ, ਦੋ ਦੋ ਪੀਸ ਦੇ ਕੇ ਜਾਂਦੇ ਆ। ਡੇਢ ਕੁ ਇੰਚ ਮੋਟਾ ਜੀ ਇਹ, ਅਤੇ ਇਹ ਲਗਭਗ ਪੰਜ ਕੁ ਇੰਚ ਇਹਦੀ ਇੱਧਰੋਂ ਲੰਬਾਈ ਹੈ, ਪੰਜ ਜਾਂ ਛੇ ਇੰਚ। ਵੈਸੇ ਇਹ ਬਾਟੀ ਨਾਲ ਵੀ ਬਣਦਾ, ਦੋ ਤਰ੍ਹਾਂ ਦਾ ਬਣਦਾ, ਬਾਟੀ ਟਾਈਪ ਵੀ ਬਣਦਾ ਕਿਉਂਕਿ ਬਾਟੀ ਨਾਲ ਬਣਾਇਆ ਜਾਂਦਾ ਇੱਕ, ਵੈਸੇ ਖੰਡ ਦਾ ਬਣਦਾ ਜੀ, ਵਿੱਚ ਸੌਂਫ ਸੌਂਫ ਹੋਰ ਜਵੈਣ ਵੀ ਪਾਈ ਹੋਈ ਹੈ ਇਹਦੇ ਵਿੱਚ, ਅਤੇ ਇਹਨੂੰ ਬੜਾ ਵਧੀਆ ਟੇਸਟ ਹੈ ਇਹਦਾ, ਬੜਾ ਖਾਣ ਨੂੰ ਬਹੁਤ ਵਧੀਆ ਲੱਗਦਾ ਜੀ। ਅੱਜ ਇਹ ਆਇਆ ਸੀ ਅਤੇ ਕਿਉਂ ਨਾ ਮੈਂ ਕਿਹਾ ਆਪਣੇ ਟਿਵਾਣਾ ਰੇਡੀਓ ਦੇ ਸਤਿਕਾਰ ਸਰੋਤਿਆਂ ਨੂੰ, ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ, ਬਾਕੀ ਆਪਣੇ ਸਤਿਕਾਰ ਸਰੋਤੇ ਤਾਂ ਸਭ ਜਾਣਦੇ ਨੇ, ਅਤੇ ਮੈਂ ਕਿਹਾ ਕਿਉਂ ਨਾ ਇਹ ਜਾਣਕਾਰੀ ਸ਼ੇਅਰ ਕੀਤੀ ਜਾਵੇ। ਧੰਨਵਾਦ, ਜਿਉਂਦੇ ਵਸਦੇ ਰਹੋ, ਜੁੜੇ ਰਹੋ ਟਿਵਾਣਾ ਰੇਡੀਓ ਦੇ ਨਾਲ।